ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਸਾਰਿਆਂ ਲਈ ਦੀਵਾਲੀ ਖੁਸ਼ੀਆਂ ਭਰੀ ਆਵੇ। ਤੇ ਅੱਜ ਆਪਾਂ ਤੁਹਾਨੂੰ ਇਹ ਜਿਹੜੇ ਸੂਟ ਹੈ ਸਿਲਕ ਪਸ਼ਮੀਨਾ ਤੇ ਹੈ, ਕਿਸੇ ਵੀ ਭੈਣ ਨੇ ਤਿਆਰ ਕਰਵਾਉਣਾ ਹੋਵੇ ਆਪਣੇ ਕੋਲ ਕਲਰ ਹੈਗੇ ਹੈ। ਤੇ ਇਹ ਆਪਣਾ ਸੂਟ ਆਰਡਰ ਤੇ ਬਣਨਾ ਇਹ। ਤੇ ਇਹ ਥੋੜ੍ਹਾ ਜਿਹਾ ਫਿੱਕਾ ਆਉਂਦਾ, ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਸੂਟ ਹੈ, ਇਹ ਕਲਰ ਹੈ ਇਹਦਾ। ਇਹ ਪਸ਼ਮੀਨੇ, ਸਿਲਕ ਪਸ਼ਮੀਨਾ ਦਾ ਸੂਟ ਹੈ ਤੇ ਆਪਣਾ ਆਰਡਰ ਤੇ ਛਿੰਦੀ ਬੂਟੀ ਦਾ ਤਿਆਰ ਕਰਨਾ ਇਹ ਸੂਟ। ਜਦੋਂ ਆਪਾਂ ਉਹਦਾ ਡਿਜ਼ਾਈਨ ਬਣਾਵਾਂਗੇ ਉਦੋਂ ਵੀ ਤੁਹਾਨੂੰ ਦੱਸਾਂਗੇ, ਤਿਆਰ ਹੋਏ ਵੀਡੀਓ ਪਾਵਾਂਗੇ। ਤੇ ਇਹ ਕਲਰ ਆਪਣੇ ਕੋਲੇ, ਇਹ ਕਲਰ ਦੇ ਆਪਣੇ ਕੋਲ ਦੋ ਸੂਟ ਹੈ। ਦੇਖੋ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ, ਤੇ ਟੂ ਸ਼ੇਡ ਦੇ ਵਿੱਚ ਹੈਗਾ ਇਹ। ਦੇਖੋ ਅੰਦਰਲੇ ਪਾਸਿਓਂ ਤਰ੍ਹਾਂ ਦੇ ਇਹ ਜੋ ਧਾਂਤ ਮਾਰਦੀ ਹੈ, ਟੂ ਸ਼ੇਡ ਹੈ ਇਹ। ਦੇਖੋ ਬਹੁਤ ਸੋਹਣਾ ਕਲਰ ਹੈ ਇਹ। ਥੋੜ੍ਹਾ ਜਿਹਾ ਤੁਹਾਨੂੰ ਇਹ 'ਚ ਥੋੜ੍ਹਾ ਜਿਹਾ ਫਿੱਕਾ ਆਉਂਦਾ ਤੇ ਥੋੜ੍ਹਾ ਜਿਹਾ ਡਾਰਕ ਹੈ ਇਹ। ਕਿਸੇ ਵੀ ਭੈਣ ਨੇ ਛਿੰਦੀ ਬੂਟੀ ਦਾ, ਨੀਡਲ ਵਰਕ ਦਾ ਤੇ ਪੇਂਟ ਵਾਲੀ, ਮਸ਼ੀਨ ਵਰਕ ਵਾਲੇ ਸੂਟ ਤਿਆਰ ਕਰਵਾਉਣੇ ਹੋਣ, ਆਪਾਂ ਤੋਂ ਕਰਵਾ ਸਕਦੇ ਹਾਂ। ਇੱਕ ਕਲਰ ਆਪਣੇ ਕੋਲ ਇਹ ਹੈ, ਫਰੋਜੀ ਕਲਰ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ ਇਹ। ਤੇ ਤੁਸੀਂ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ ਸੂਟ। ਹੁਣ ਤੁਹਾਨੂੰ ਹੋਰ ਕਲਰ ਵਿਖਾਉਣੇ, ਹੋਰ ਸੂਟ ਦਿਖਾਉਣੇ ਆ। ਇੱਕ ਆਪਣੇ ਕੋਲ ਇਹ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ ਇਹ ਸੂਟ ਦਾ। ਇਹ ਵੀ ਆਪਣਾ ਆਰਡਰ ਤੇ ਬਣਨਾ, ਇਹ ਵੀ ਛਿੰਦੀ ਬੂਟੀ ਦਾ ਬਣਨਾ ਸੂਟ। ਇਹ ਆਪਾਂ ਬਣਾਵਾਂਗੇ ਦੂਜਾ ਬਲੂਨ, ਉਹ ਗੁਲਾਬ ਦੇ ਫੁੱਲ ਵਾਂਗੂ ਪੈਂਦਾ ਜਿਹੜਾ, ਉਸ ਡਿਜ਼ਾਈਨ ਦਾ ਬਣਾਉਣਾ ਆਪਾਂ ਇਹ ਸੂਟ। ਆਹ ਤੇ ਆਹ ਛਿੰਦੀ ਬੂਟੀ ਦਾ ਬਣਾਉਣਾ ਆਪਾਂ। ਕੋਈ ਵੀ ਸੂਟ ਇਹ 'ਚੋਂ ਪਸੰਦ ਹੋਵੇ ਤੁਸੀਂ ਤਿਆਰ ਕਰਵਾ ਸਕਦੇ ਹੋ। ਇਹ ਚਾਰੇ ਸੂਟ ਸਿਲਕ ਪਸ਼ਮੀਨਾ ਤੇ ਹੈ ਚਾਰੇ। ਇਹ ਛਿੰਦੀ ਬੂਟੀ ਦਾ ਬਣਨਾ ਇੱਕ ਇਹਨਾਂ ਚੋਂ, ਆਹ ਛਿੰਦੀ ਬੂਟੀ ਦਾ ਬਣਨਾ ਆਰਡਰ ਤੇ। ਇਹ ਦੂਜਾ ਜਿਹੜਾ ਗੁਲਾਬ ਦੇ ਫੁੱਲਾਂ ਵਾਂਗੂ ਕਢਾਈ ਹੁੰਦੀ ਹੈ, ਨੀਡਲ ਵਰਕ, ਉਹ ਕਰਨੀ ਆਪਾਂ।
ਇੱਕ ਸੂਟ ਆਪਣੇ ਕੋਲ ਇਹ ਹੈ ਸਿਲਕ ਪਸ਼ਮੀਨਾ ਦਾ। ਇਹ ਸਿਲਕ ਪਸ਼ਮੀਨਾ ਨਹੀਂ, ਇਹ ਪਸ਼ੀ ਪਸ਼ਮੀਨੇ ਦਾ ਹੀ ਸੂਟ ਹੈ। ਦੇਖੋ, ਸਰਦੀ 'ਚ ਪਾਉਣ ਵਾਲਾ, ਇਹ ਵੀ ਬਹੁਤ ਸੋਹਣਾ ਕਲਰ ਹੈ। ਕਿਸੇ ਵੀ ਭੈਣ ਨੂੰ ਇਹ ਪਸੰਦ ਹੋਵੇ, ਆਪਣੇ ਕੋਲ ਪੰਜ ਕਲਰ ਹੈ, ਚਾਰ ਕਲਰ ਆਪਣੇ ਕੋਲ, ਤੁਸੀਂ ਕੋਈ ਵੀ ਤਿਆਰ ਕਰਵਾ ਸਕਦੇ ਹੋ ਆਪਾਂ ਤੋਂ। ਦੇਖੋ, ਇੱਕ ਇਹ ਵਾਲਾ, ਇਹ ਵਾਲਾ, ਇਹਦੇ ਨਾਲ ਦਾ ਅਸੀਂ ਲਿਆ ਕੇ ਕਰ ਕਰ ਦਿਆਂਗੇ। ਜੇ ਕਿਸੇ ਨੂੰ ਪਸੰਦ ਹੋਵੇ, ਆਪਾਂ ਨੂੰ ਆਰਡਰ ਕਰ ਸਕਦੇ ਹੋ। ਇਹ ਤਾਂ ਆਪਾਂ ਆਰਡਰ 'ਤੇ ਬਣਾਉਣਾ। ਇਹ ਆਪਣੇ ਕੋਲ ਹੈਗਾ, ਜੇ ਤੁਸੀਂ ਕਰਵਾਉਣਾ। ਇਹ ਵੀ ਆਪਾਂ ਬਣਾਉਣਾ ਸੂਟ, ਅਤੇ ਇਹ ਵੀ ਇੱਕ ਸੂਟ ਬਣਵਾਉਣਾ ਬਣਾਉਣਾ ਆਪਾਂ, ਅਤੇ ਇੱਕ ਆਪਣੇ ਕੋਲ ਹੈਗਾ ਇਹ ਵਾਲਾ, ਇਹ ਛਿੰਦੀ ਬੂਟੀ ਦਾ ਬਣਾਉਣਾ ਆਪਾਂ, ਅਤੇ ਇੱਕ ਸੂਟ ਆਪਣੇ ਕੋਲ, ਇਹ ਦੋ ਸੂਟ ਆਪਣੇ ਕੋਲ ਹੈਗੇ। ਜੇ ਕਿਸੇ ਨੇ ਇਹਨਾਂ 'ਚੋਂ ਕਰਾਉਣਾ ਹੋਵੇ ਅਤੇ ਜੇ ਇਹਨਾਂ 'ਚੋਂ ਕਿਸੇ ਨੂੰ ਵੀ ਕਲਰ ਪਸੰਦ ਹੋਵੇ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਆ ਅਤੇ ਆਪਾਂ ਲਿਆ ਕੇ ਬਣਾ ਦਿਆਂਗੇ। ਇਹ ਚਾਰ ਸੂਟ ਹੈਗੇ ਸਿਲਕ ਪਸ਼ਮੀਨਾ 'ਤੇ, ਇਹ ਪਸ਼ਮੀਨੇ 'ਤੇ ਹੈ। ਅਤੇ ਵੀਡੀਓ ਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਜਿਹੜੀ ਵੀਡੀਓ ਪਾਈਏ ਅਸੀਂ ਤੁਹਾਡੇ ਕੋਲ ਪਹੁੰਚ ਜੇ। ਵੀਡੀਓ ਵੇਖਣ ਲਈ ਧੰਨਵਾਦ। ਲਾਸਟ ਦੇ ਵਿੱਚ ਫਿਰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ, ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਓ। ਕਿਸੇ ਵੀ ਭੈਣ ਨੇ ਨੀਡਲ ਵਰਕ, ਛਿੰਦੀ ਬੂਟੀ ਦਾ, ਮਸ਼ੀਨ ਵਰਕ ਅਤੇ ਪੇਂਟ ਵਾਲਾ ਸੂਟ ਤਿਆਰ ਕਰਵਾਉਣਾ ਹੋਵੇ, ਆਪਾਂ ਤੋਂ ਕਰਵਾ ਸਕਦੀ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।